ਫਕੀਰਾਂ ਵਾਲੀ ਹੈ।
ਅੱਛਾ। ਫਕੀਰ ਬਾਬੇ ਨਾਨਕ ਨੂੰ ਹਿੰਦੂ ਮੁਸਲਮਾਨ ਬਰਾਬਰ ਪਿਆਰ ਕਰਦੇ ਹਨ। ਉਹਨਾਂ ਦੇ ਚੇਲੇ ਭਾਈ ਮਰਦਾਨਾ ਮੁਸਲਮਾਨ ਤੇ ਦੂਜਾ ਭਾਈ ਬਾਲਾ ਹਿੰਦੂ ਹੈ।
ਹਾਂਜੀ, ਬਾਬਾ ਨਾਨਕ ਜੀ ਭਾਈ ਲਾਲੋ ਦੇ ਘਰ ਹੀ ਹਨ। ਮੈਂ ਦੱਸਿਆ, ਸ਼ਹਿਰ ਦੇ ਸ਼ਾਹ ਮਲਕ ਭਾਗੋ ਜੀ ਆਏ ਹਨ। ਆਓ, ਮੈਂ ਤੁਹਾਨੂੰ ਉੱਥੇ ਲੈ ਕੇ ਚੱਲਦਾ ਹਾਂ।
ਚਲੋ, ਬਾਬਾ ਜੀ ਨੂੰ ਉੱਥੇ ਹੀ ਮਿਲ ਲੈਂਦੇ ਆਂ ਤੇ ਇਹ ਵੰਨ ਸੁਵੰਨਾ ਭੋਜਨ ਉਹਨਾਂ ਨੂੰ ਛਕਾਨੇ ਆਂ।
ਪਰ ਜੇਕਰ ਸਾਰੇ ਬਾਬੇ ਨਾਨਕ ਦੀ ਸੋਚ ਨੂੰ ਅਪਣਾ ਲੈਣ ਤੇ ਇਹ ਸਾਰੀ ਦੁਨੀਆ ਕਿੰਨੀ ਖੂਬਸੂਰਤ ਹੋ ਜਾਏਗੀ, ਜ਼ਰਾ ਸੋਚ ਕੇ ਵੇਖਿਓ।
ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ। ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ, ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ।
ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ, ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਤੇ ਚੱਲਦੇ ਦੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ। ਹਾਂਜੀ, ਇਹੋ ਜਿਹੀ ਪਰਮਾਤਮਾ ਦੀ ਉਸਤਤ, ਜਿਵੇਂ ਤੁਸੀਂ ਸਾਖੀ ਜਾਣਦੇ ਹੋ, ਮਲਕ ਭਾਗੋ ਜੀ, ਜਿਨ੍ਹਾਂ ਨੂੰ ਸਿੱਧੇ ਰਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਇਆ ਸੀ, ਉਹਨਾਂ ਨੂੰ ਡੈਡੀਕੇਟ ਕਰਕੇ ਉਹਨਾਂ ਦੀ ਸਾਖੀ ਤੁਹਾਡੇ ਸਾਹਮਣੇ ਥੋੜ੍ਹੀ ਪੇਸ਼ ਕੀਤੀ ਜਾ ਰਹੀ ਆ ਕਿ ਕਿੱਦਾਂ ਆਪਾਂ ਨੂੰ ਕਿਰਤ ਕਮਾਈ ਕਰਨੀ ਚਾਹੀਦੀ ਆ। ਕਿਰਤ ਕਮਾਈ ਜਿਹੜੀ ਆ, ਉਹਦੇ ਵਿੱਚੋਂ ਹੀ ਅੰਮ੍ਰਿਤ ਦੁੱਧ ਆ। ਜਿਹੜਾ ਦੂਜਿਆਂ ਦਾ ਹੱਕ ਖਾਣਾ, ਪਰਾਇਆ ਹੱਕ ਖਾਣਾ, ਉਸ ਸੂਅਰ ਉਸ ਹਾਂਜੀ।
ਵੀ ਖੇਤਰ ਆ, ਉਹਦੇ ਵਿੱਚ ਇੱਕ ਗੁਰੂ ਦਾ ਹੋਣਾ ਜ਼ਰੂਰੀ ਆ। ਜੋ ਗੁਰੂ ਆ, ਉਹ ਤੁਹਾਡੇ ਸਾਹਮਣੇ ਆ। ਇਹ ਗੁਰੂ ਆ ਸਾਡੇ, ਇਹਨਾਂ ਦੀ ਬਦੌਲਤ ਹੀ ਅੱਜ ਸਾਡੇ ਬੱਚੇ ਉਸ ਮੰਜ਼ਿਲ ਤੱਕ ਪਹੁੰਚਦੇ ਆ, ਜਿੱਥੇ ਸਾਨੂੰ ਪਤਾ ਵੀ ਸਾਡੇ ਬੱਚਿਆਂ ਨੇ ਆਪਣੀ ਜ਼ਿੰਦਗੀ ਨੂੰ ਵੈਲ ਐਂਡ ਸੈਟਲ ਕਰ ਲੈਣਾ। ਤੁਹਾਡਾ ਸਾਰਿਆਂ ਦਾ ਉਡਾਨ 2025-26 ਦੇ ਵਿੱਚ ਜੋ ਫੰਕਸ਼ਨ ਕਰਾਇਆ ਗਿਆ, ਉਹਦਾ ਬਹੁਤ ਬਹੁਤ ਤੁਹਾਨੂੰ ਵਧਾਈਆਂ ਵੀ ਉਹ ਤੁਸੀਂ ਰਲ ਮਿਲ ਕੇ ਆਪਦੇ ਬੱਚਿਆਂ ਦੇ ਨਾਲ, ਪੇਰੈਂਟਸ ਸਾਹਿਬਾਨ, ਟੀਚਰ ਸਾਹਿਬਾਨ ਸਾਰੇ ਰਲ ਕੇ ਇਸ ਫੰਕਸ਼ਨ ਨੂੰ ਮਨਾਉਂਦੇ ਹੋ। ਤੁਹਾਨੂੰ ਲੱਖ ਲੱਖ ਵਧਾਈਆਂ, ਕਿਉਂਕਿ ਹਰ ਸਾਲ ਵੱਖਰਾ ਦੇਖਣ ਨੂੰ ਮਿਲਦਾ। ਇਸ ਸਾਲ ਵੀ ਪਿਛਲੇ ਸਾਲ ਨਾਲੋਂ ਵੱਖਰਾ ਦੇਖਣ ਨੂੰ ਮਿਲਿਆ, ਪਰ ਬੜਾ ਵਧੀਆ ਲੱਗਾ। ਸੋ ਇਸ ਸਕੂਲ ਦੀ ਪ੍ਰਮਾਤਮਾ ਸਦਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਜਿੰਨੇ ਵੀ ਪੇਰੈਂਟਸ ਸਾਹਿਬਾਨ ਬੈਠੇ ਆ ਸਾਡੇ ਹਲਕੇ ਦੇ, ਉਹਨਾਂ ਨੂੰ ਸਦਾ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰਿੰਦਰ ਛਾਬੜਾ ਜੀ, ਪੰਜਾਬੀ ਜਾਗਰਣ, ਉਹਨਾਂ ਦਾ ਵੀ ਸਾਡੇ ਸਕੂਲ ਕੈਂਪਸ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਸੋ thank you, ਸਾਰਿਆਂ ਦਾ ਬਹੁਤ ਧੰਨਵਾਦ ਸਾਡੇ ਇਸ ਅੱਜ ਦੇ ਸਮਾਰੋਹ ਨੂੰ।
ਹਾਂਜੀ, ਪ੍ਰੈਸ ਰਿਪੋਰਟਰ ਸਾਹਿਬ ਜਿੰਨੇ ਵੀ ਆਏ ਆ।
ਸਪੋਰਟਸ ਆ, ਚਾਹੇ ਉਹ ਪੜ੍ਹਾਈ ਆ, ਚਾਹੇ ਉਹ
Who are receiving awards today, your achievements are an inspiration to us all. So ਜ਼ੋਰਦਾਰ ਕਲੈਪਿੰਗਸ ਇਹਨਾਂ ਬੱਚਿਆਂ ਵਾਸਤੇ। ਸੋ ਨੈਕਸਟ ਕਲਾਸ ਫਸਟ B ਦੇ ਬੱਚੇ ਰੈਡੀ ਰਹਿਣ।
ਦੁਬਾਰਾ ਆਪਣੇ ਅੱਜ ਦੇ ਚੀਫ ਗੈਸਟ ਸਰਦਾਰ ਪਰਵਿੰਦਰ ਸਿੰਘ ਜੀ ਪੰਡੋਰੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਇਹ ਫਿਫਥ ਕਲਾਸ ਜਿਹੜੀ ਸਾਡੀ ਬੋਰਡ ਦੀ ਕਲਾਸ ਸੀਗੀ ਔਰ ਬੋਰਡ ਦੇ ਵਿੱਚੋਂ ਜਿਹੜੇ ਬੱਚਿਆਂ ਨੇ ਪੋਜੀਸ਼ਨਸ ਲਈਆਂ ਨੇ, ਅਗਮਜੋਤ ਕੌਰ ਫਸਟ, ਦੀਪਿਕਾ ਪਾਲ ਸੈਕਿੰਡ, ਰਾਇਨ ਵਾਲੀਆ ਥਰਡ, ਸਾਹਿਲਦੀਪ ਸਿੰਘ ਫੋਰਥ, ਨਵਜੋਤ ਕੌਰ ਫਿਫਥ। ਕਲੈਪਿੰਗ ਕਰ ਦਿਓ, ਇਹ ਸਾਡੇ ਬੱਚੇ ਜਿਹੜੇ ਫਸਟ ਫਾਈਵ ਪੋਜੀਸ਼ਨਾਂ ਦੇ ਬੋਰਡ ਦੇ ਵਿੱਚੋਂ ਆਏ ਹੋਏ ਆ।
Congratulations, winners. Congratulations to students who are receiving awards today. Your achievement.
Nanak ਨੇ ਮਲਕ ਭਾਗੋ ਦੇ ਮਹਿਲਾਂ 'ਚ ਜਾਣ ਤੋਂ ਇਨਕਾਰ ਕਰ ਦਿੱਤਾ।
ਨੀ ਕੀ ਕਿਹਾ? ਕੀ ਕਿਹਾ?
ਨੀ ਬੰਸੋ, ਤੂੰ ਇਹ ਕੀ ਕਹਿ ਰਹੀ ਹੈ? ਉਹ ਤਾਂ ਸਾਡਾ ਸ਼ਾਹ ਹੈ, ਇਹ ਕਿਵੇਂ ਹੋ ਸਕਦਾ ਹੈ? ਨੀ ਹਾਂ, ਮੈਂ ਸੱਚ ਕਹਿ ਰਹੀ ਹਾਂ। ਦੀਨ ਦੁਖੀਆਂ ਦਾ ਮਾਲਕ ਬਾਬਾ ਨਾਨਕ ਫਕੀਰ ਸ਼ਾਹ ਦਾ ਸ਼ਾਹ ਹੈ। ਉਹ ਭਾਈ ਲਾਲੋ ਦੇ ਘਰ ਗਿਆ, ਪਰ ਮਲਕ ਭਾਗੋ ਦੇ ਮਹਿਲਾਂ 'ਚ ਨਹੀਂ ਗਿਆ।
ਬੰਸੋ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਜੋ ਤੂੰ ਕਹਿ ਰਹੀ ਹੈ।
ਨੀ ਮੈਂ ਠੀਕ ਕਹਿ ਰਹੀ ਹਾਂ। ਐਨਾ ਹੀ ਨਹੀਂ, ਬਾਬੇ ਨਾਨਕ ਨੇ ਮਲਕ ਭਾਗੋ ਦੀ